ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਅੱਜ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਨ ਹੈ। ਸ਼ਹੀਦ ਭਗਤ ਸਿੰਘ ਦਾ ਹਰ ਜਨਮ ਦਿਨ ਜਾਂ ਸ਼ਹੀਦੀ ਦਿਨ ਮੈਂ ਹਮੇਸ਼ਾ ਮਨਾਇਆ ਕਰਦਾ ਸੀ। ਪਹਿਲਾਂ ਮੈਨੂੰ ਨਹੀਂ ਪਤਾ ਸੀਗਾ ਤੇ ਸ਼ਹੀਦੀ ਦਿਨ ਤੇ ਵੀ ਮੈਂ ਕਦੀ ਜੁੱਤੀਆਂ ਵੰਡ ਦੇਣੀਆਂ, ਫਰੂਟ ਵੰਡ ਦੇਣੇ ਜਾਂ ਇਹ ਚੀਜ਼ਾਂ ਕਰਦਾ ਹੁੰਦਾ ਸੀ। ਤੇ ਹੁਣ ਮੈਨੂੰ ਕਈ ਸਾਲਾਂ ਬਾਅਦ ਸਮਝ ਆਈ ਵੀ ਸ਼ਹੀਦੀ ਦਿਨ ਤੇ ਮੈਂ ਕਿਉਂ ਇਹ ਕਰਦਾ, ਹਨਾ। ਇਹ ਆਪਾਂ ਨੂੰ ਸੋਚਣਾ ਚਾਹੀਦਾ, ਆਪਾਂ ਨੂੰ ਖੁਸ਼ੀ ਥੋੜੀ ਇਸ ਚੀਜ਼ ਦੀ, ਆਪਾਂ ਨੂੰ ਤਾਂ ਦੁੱਖ ਹੈ। ਪਰ ਉਹ ਬੰਦਾ ਦੇਸ਼ ਲਈ ਕੀ ਕਰਕੇ ਗਿਆ ਤੇ ਆਪਾਂ ਕੀ ਕਰ ਰਹੇ ਹਾਂ। ਆਪਾਂ ਕਹਿੰਦੇ ਬੱਚੇ ਸਾਡੇ ਕ੍ਰੀਏਟਿਵ ਨਹੀਂ ਆ, ਬੱਚੇ ਸਾਡੇ ਡਫਰ ਬਣ ਗਏ, ਪਰ ਅਸੀਂ ਇਹ ਕਹਿੰਦੇ ਉਹ ਜਦੋਂ ਵੀਡੀਓ ਆਉਣੀ ਆ ਹੁਣ ਅੱਜ ਕੱਲ੍ਹ ਸਾਹਮਣੇ, ਉਹ ਅਸੀਂ ਉਹਨੂੰ ਹੋਰ ਰੰਗ ਦੇ ਰਹੇ ਹਾਂ, ਹੋਰ ਉਹਨੂੰ ਗਹਿਰਾ ਬਣਾ ਰਹੇ ਹਾਂ। ਆ ਪਹਿਲਾਂ ਤੁਸੀਂ ਵੀਡੀਓ ਦੇਖ ਲਓ।
क्रिकेट देखते हो?
ਆ ਦੇਖੋ ਤੇ ਸਮਝੋ।
आपका फेवरेट प्लेयर कौन सा है?
महात्मा गांधी।
और आपका फेवरेट सिंगर?
ਲਓ ਦੇਖ ਲਓ ਜੀ, ਉਹ ਜਿਹਨੇ ਬੱਚੇ ਨੇ ਤਾਂ ਚਲੋ ਗਲਤ ਬੋਲਿਆ ਬੋਲਿਆ, ਮੋਹਰੇ ਰੰਗ ਦੇਣ ਵਾਲੇ ਨੇ ਹੋਰ ਰੰਗ ਦਿੱਤਾ।
विराट कोहली।
ਔਰ ਅਸੀਂ ਵੀ, ਮੈਂ ਵੀ ਖੁਸ਼ ਹੋਇਆ, ਮੈਂ ਨਹੀਂ ਕਹਿੰਦਾ ਮੈਂ ਗਲਤ ਹਾਂ, ਮੈਂ ਬੜਾ ਖੁਸ਼ ਹੋਇਆ ਇਹਨੂੰ ਦੇਖ ਕੇ। ਮੈਂ ਉਹ ਬੰਦੇ ਨੂੰ ਮੈਸੇਜ ਵੀ ਪਾਇਆ, ਮੈਂ ਯਾਰ ਮੈਨੂੰ ਵੀਡੀਓ ਭੇਜ ਵੀ ਮੈਂ ਪਾਉਂਗਾ। ਸਾਨੂੰ ਇਹ ਚੀਜ਼ਾਂ, ਮੈਂ ਨਹੀਂ ਕਹਿੰਦਾ ਹੱਸਣਾ ਮਾੜਾ, ਹੱਸੋ ਖੇਡੋ ਜ਼ਰੂਰ, ਪਰ ਇਹ ਚਿੰਤਾ ਦਾ ਵਿਸ਼ਾ ਆ। ਅਸੀਂ ਲੋਕ, ਸ਼ਹੀਦ ਭਗਤ ਸਿੰਘ ਨੇ ਇਹ ਨਹੀਂ ਸੋਚਿਆ ਸੀ ਵੀ ਅਸੀਂ ਮਗਰ ਲੱਗ ਹੋਈਏ ਕਿਸੇ ਦੇ, ਅਸੀਂ ਸਮਝਦਾਰ। ਉਹ ਬਹੁਤ ਵਿਦਵਾਨ ਸਮਝਦਾਰ ਬੰਦਾ ਸੀ। ਜੇ ਕੋਈ ਸਿਆਣਾ ਹੈ ਉਹ ਇਹ ਕਿਤਾਬ ਪੜ੍ਹੇ ਕਿ ਮੈਂ ਨਾਸਤਿਕ ਕਿਉਂ ਹਾਂ। ਉਹਦੇ ਵਿੱਚ ਉਹਨੇ ਲਿਖਿਆ ਹੋਇਆ ਸੀ ਕਿ ਆਜ਼ਾਦੀ ਦੀ ਲੜਾਈ ਉਦਣ ਸ਼ੁਰੂ ਹੋਣੀ ਜਿੱਦਣ ਅੰਗਰੇਜ਼ ਚਲ ਗਏ। ਪਰ ਅਸੀਂ ਕੀਤਾ ਅਸੀਂ ਕੀਤਾ ਕਿ ਅਸੀਂ ਅੱਧੇ ਕੁ ਤਾਂ ਬਾਬਿਆਂ ਮਗਰ ਲੱਗ ਗਏ, ਪਹਿਲਾਂ ਤੋਂ ਬਾਬਿਆਂ ਮਗਰ ਲੱਗੇ, ਹੁਣ ਵੀ ਬਾਬਿਆਂ ਮਗਰ ਬਹੁਤ ਲੱਗੀ ਜਾਂਦੇ ਆ। ਅੱਧੇ ਕੁ ਲੱਗ ਗਏ ਸਿੰਗਰਾਂ ਮਗਰ, ਅੱਧੇ ਕੁ ਲੱਗ ਗਏ ਐਕਟਰਾਂ ਮਗਰ, ਆਪਣਾ ਦਿਮਾਗ ਕੋਈ ਨਹੀਂ ਲਾਉਂਦਾ। ਪਰ ਪੁਰਾਣੇ ਬਜ਼ੁਰਗ ਜਾਂ ਪਹਿਲੇ ਸਮਿਆਂ 'ਚ ਲੋਕ ਆਪਣਾ ਦਿਮਾਗ ਲਾਉਂਦੇ ਸੀ, ਕੋਈ ਕੁਝ ਵੀ ਕਵੇ ਭੇਡ ਚਾਲ ਨਹੀਂ ਸੀ। ਅੱਜ ਭੇਡ ਚਾਲ ਹੈ, ਇੱਕ ਨੇ ਕੁਝ ਕਹਿਤਾ, ਨੈਟ ਤੇ ਵੀਡੀਓ ਪਾ ਦਿੰਨੇ ਆਪਾਂ, ਸਾਰੇ ਹੀ ਉਹਦੇ ਮਗਰ ਲੱਗ ਜਾਂਦੇ। ਤੇ ਮੈਂ ਹੁਣ ਇਹ ਸੋਚਿਆ ਵੀ ਨਹੀਂ, ਸ਼ਹੀਦੀ ਵਾਲੇ ਦਿਨ ਉਹਦੇ ਕੁਝ ਨਹੀਂ ਕਰਨਾ ਤੇ ਮੈਂ ਕੁਝ ਬਣਦਾ ਨਹੀਂ। ਕੁਝ ਬੰਦੇ ਸਹਿਯੋਗ ਵਾਲੇ ਸੱਜਣ ਹੈ ਜਿਹੜੇ ਕਿ ਇਸ ਦਿਨ 'ਚ ਆਪਣਾ ਸਹਿਯੋਗ ਦਿੰਦੇ ਸੀ। ਅੱਜ ਸਿਰਫ ਆਪਾਂ ਅਰਦਾਸ ਕਰਾਉਣਾ ਮੈਂ ਵੀ ਲੋਕਾਂ ਨੂੰ ਅਕਲ ਆਵੇ, ਮੱਤ ਆਵੇ, ਇਹ ਚੀਜ਼ਾਂ ਕਰਦਾ। ਤੇ ਦੂਜੇ ਪਾਸੇ ਇੱਕ ਜਿਹੜੀ ਮੈਂ ਮਾੜੀ ਜਿਹੀ ਗੱਲ ਛੱਡ ਦੇਵਾਂ ਵੀ ਅਕਾਲ ਜਿਹੜੀ ਫਿਲਮ ਆ ਰਹੀ ਹੈ ਉਹਦੇ ਬਾਰੇ ਮੈਂ ਕੁਝ ਜ਼ਰੂਰ ਬੋਲਣਾ। ਉਹ ਮੈਂ ਇਸ ਕਰਕੇ ਬੋਲਣਾ ਕਿਉਂਕਿ ਲੋਕ ਸਾਡੇ ਇੱਕ ਪੰਜਾਬ ਦਾ ਜਵਾਕ ਦੀ ਫਿਲਮ ਆਈ ਸੀ ਮਿੱਠੜੇ, ਉਹਦੇ ਵਿੱਚ ਉਹਨੂੰ ਟੈਂਪੂ ਕਹਿੰਦੇ, ਪਰ ਆਪਾਂ ਆਪਣੀਆਂ ਫਿਲਮਾਂ ਚਲਾਉਣ ਲਈ ਟੈਂਪੂਆਂ ਦਾ ਹੀ ਸਹਾਰਾ ਲੈਂਦੇ, ਫਿਰ ਉੱਥੇ ਕੋਈ ਬੋਲਦਾ ਕਿਉਂ ਨਹੀਂ? ਇਹਦੇ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਤੇ ਸ਼ਹੀਦ ਭਗਤ ਸਿੰਘ ਨੂੰ ਪੜ੍ਹੋ ਤਾਂ ਕਿ ਤੁਹਾਨੂੰ ਸਮਝ ਆਵੇ। ਉਹ ਇੰਨਾ ਪੜ੍ਹਿਆ ਲਿਖਿਆ ਸਮਝਦਾਰ ਬੰਦਾ ਸਾਡੇ ਲਈ ਮਰਿਆ, ਸਾਡੇ ਲਈ ਸ਼ਹੀਦ ਹੋਇਆ, ਤੇ ਸਾਡੇ ਕਮਲੇ ਕਈ ਐਮਪੀ ਤੇ ਬੇਵਕੂਫ ਬੰਦੇ ਜਿਨ੍ਹਾਂ ਨੂੰ ਇੱਕ ਗੱਲ ਨਹੀਂ ਪਤਾ, ਕੁਝ ਪੜ੍ਹਨਾ ਨਹੀਂ ਆਉਂਦਾ, ਗੈਂਗਸਟਰ ਬਣੇ ਰਹੇ ਪਹਿਲਾਂ, ਹੁਣ ਉਹ ਕਹਿੰਦੇ ਉਹ ਕਮਲਾ ਸੀ। ਜਿਹੜੇ ਕੱਲ੍ਹ ਦੇ ਜਵਾਕ ਆਉਂਦੇ ਆ ਕੇ ਕਹਿੰਦੇ ਭਗਤ ਸਿੰਘ ਤਾਂ ਨਿਆਣਾ ਸੀ, ਹਨਾ। ਤੇ ਸੋਚਣ ਵਾਲੀਆਂ ਗੱਲਾਂ, ਅੱਜ ਉਹ ਨਿਆਣਾ ਕਹਿਣ ਵਾਲੇ ਆਪ ਕਿੱਥੇ ਬੈਠੇ ਆ।
ਜਿਹੜੇ ਤੁਹਾਡੇ ਲਈ ਸ਼ਹੀਦ ਹੋਏ ਆ ਨਾ, ਉਹਨਾਂ ਨੂੰ ਤੁਸੀਂ ਨਹੀਂ ਸਮਝਦੇ, ਤਾਂ ਤੁਸੀਂ ਵੀ ਕਿਸੇ ਲਈ ਸ਼ਹੀਦ ਹੋ ਤਾਂ ਤੁਹਾਡੇ ਲਈ ਕਿੰਨੇ ਸਮਝਣਾ ਨਹੀਂ। ਤੁਸੀਂ ਸ਼ਹੀਦ ਨਹੀਂ ਹੋਣ ਵਾਲੇ, ਤੁਸੀਂ ਮਰਨ ਵਾਲੇ ਹੋ। ਪਰ ਇਹ ਚੀਜ਼ ਦਾ ਮੈਨੂੰ ਦੁੱਖ ਹੈ, ਤਾਂ ਮੈਂ ਬੋਲ ਰਿਹਾ। ਇਹ ਕਿਸੇ ਨੇ ਕਿਹਾ ਸੀ ਵੀ ਉਹ ਤਾਂ ਨਿਆਣਾ ਹੈ, ਇਹ ਕਿਹਨੇ ਕਿਹਾ ਸੀ? ਤੁਸੀਂ ਜਵਾਬ ਦਿਵੋ। ਮਿਹਰਬਾਨੀ, ਸ਼ੁਕਰੀਆ।